ਕਾਲਾ ਨੀ। ਇੱਕ ਤੂੰ ਰੇਸ਼ਮ ਦੀ ਡੋਰੀ, ਸਿਰ ਤੇ ਡੋਰੀਆ ਕਾਲਾ ਨੀ। ਇੱਕ ਤੂੰ ਰੇਸ਼ਮ ਦੀ ਡੋਰੀ, ਸਿਰ ਤੇ ਡੋਰੀਆ ਕਾਲਾ ਨੀ। ਇੱਕ ਤੂੰ ਰੇਸ਼ਮ ਦੀ ਡੋਰੀ, ਸਿਰ ਤੇ ਡੋਰੀਆ ਕਾਲਾ ਨੀ। ਇੱਕ ਤੂੰ ਰੇਸ਼ਮ ਦੀ ਡੋਰੀ, ਦੂਜਾ ਸਿਰ ਤੇ ਡੋਰੀਆ ਕਾਲਾ ਨੀ। ਇੱਕ ਤੂੰ ਰੇਸ਼ਮ ਦੀ ਡੋਰੀ, ਦੂਜਾ ਸਿਰ ਤੇ ਡੋਰੀਆ ਕਾਲਾ ਨੀ। ਬਹੁਤ ਮਿਹਰਬਾਨੀ ਸਾਰਿਆਂ ਦੋਸਤਾਂ ਦਾ, ਸਾਰੇ ਸੰਗਤ ਦਾ ਸ਼ੁਕਰਗੁਜ਼ਾਰ ਹਾਂ।
ਮੇਲਾ ਪੂਰਾ ਭਰ ਗਿਆ ਤੇ ਘਰ ਜਾ ਕੇ ਗੱਲਾਂ ਪਤਾ ਕੀ ਹੋਣੀਆਂ? ਉਹ ਬੜਾ ਤਗੜਾ ਮੇਲਾ ਸੀ, ਐਮਐਲਏ ਤੇ ਐਮਐਲਏ ਚੜਿਆ ਪਿਆ ਸੀ। ਮੇਰਾ ਕਹਿਣ ਦਾ ਮਤਲਬ ਸਾਡੇ ਕੋਲ ਤਿੰਨ ਚਾਰ ਐਮਐਲਏ ਸਾਹਿਬਾਨ ਇੱਥੇ ਬੈਠੇ ਨੇ। ਸਾਡੇ ਮੁੱਖ ਮਹਿਮਾਨ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਡੇ ਵਿੱਚ ਪਹੁੰਚ ਚੁੱਕੇ ਨੇ। ਸਰਦਾਰ ਇੰਦਰਬੀਰ ਸਿੰਘ ਬੁਲਾਰੀਆ, ਵਿਰਸਾ ਸਿੰਘ ਵਲਟੋਹਾ ਤੇ ਡਾਕਟਰ ਦਲਬੀਰ ਸਿੰਘ ਵੇਰਕਾ, ਇਹ ਸਾਡੇ ਐਮਐਲਏ ਸਾਹਿਬਾਨ ਇਸ ਮੇਲੇ ਦੀ ਸ਼ੋਭਾ ਵਧਾ ਰਹੇ ਨੇ। ਸਰਦਾਰ ਰਜਿੰਦਰ ਮੋਹਨ ਸਿੰਘ ਛੀਨਾ, ਬੀਜੇਪੀ ਲੀਡਰ, ਬਾਬਾ ਸਿੰਘ ਗੁਮਾਨਪੁਰਾ, ਪ੍ਰਧਾਨ ਅਕਾਲੀ ਜੱਥਾ, ਅਜੇ ਵੀਰਪਾਲ ਸਿੰਘ ਰੰਧਾਵਾ, ਸੀਨੀਅਰ ਡਿਪਟੀ ਮੇਅਰ, ਗੁਰਪ੍ਰਤਾਪ ਸਿੰਘ ਟਿੱਕਾ, ਜਿਹੜੇ ਪ੍ਰਧਾਨ ਨੇ ਯੂਥ ਅਕਾਲੀ ਦਲ ਦੇ, ਪ੍ਰਗਟ ਸਿੰਘ ਚੌਗਾਵਾਂ, ਚੇਅਰਮੈਨ ਸਹਿਕਾਰੀ ਬੈਂਕ, ਨਰਿੰਦਰ ਸਿੰਘ ਐਮਆਰ, ਹਰਵਿੰਦਰ ਸਿੰਘ ਪੱਪੂ, ਮੈਂਬਰ ਜ਼ਿਲ੍ਹਾ ਪ੍ਰੀਸ਼ਦ ਤੇ ਜਥੇਦਾਰ ਰਬੇਲ ਸਿੰਘ, ਮੈਂਬਰ ਸ਼ਿਕਾਇਤ ਨਿਵਾਰਨ ਕਮੇਟੀ। ਮੇਲੇ ਦਾ ਕੋਰਮ ਪੂਰਾ ਹੋ ਗਿਆ ਕਿਉਂਕਿ ਸਾਡੇ ਐਸਐਸਪੀ ਕੁੰਵਰ ਵਿਜੇ ਪ੍ਰਤਾਪ ਸਿੰਘ ਸਾਡੇ ਵਿੱਚ ਪਹੁੰਚ ਚੁੱਕੇ ਨੇ। ਅਸੀਂ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ। ਸਾਰੀ ਮੇਲੇ ਦੀ ਟੀਮ, ਜਿਹਦੇ ਮੁੱਖ ਸਰਪ੍ਰਸਤ ਨੇ ਸਰਦਾਰ ਉਪਕਾਰ ਸਿੰਘ ਸੰਧੂ, ਜਿਹੜੇ ਸੀਨੀਅਰ ਮੀਤ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ, ਬੜੀ ਉਹਨਾਂ ਨੇ ਤਰੱਦਦ ਕੀਤਾ ਇਸ ਮੇਲੇ ਵਾਸਤੇ। ਪ੍ਰਧਾਨ ਜਿਹੜੇ ਇਸ ਸੁਸਾਇਟੀ ਦੇ, ਇਸ ਮੰਚ ਦੇ ਪ੍ਰਧਾਨ ਨੇ Swinder Singh Sidhu ਤੇ ਚੇਅਰਮੈਨ ਲਖਵਿੰਦਰ ਸਿੰਘ ਲੱਕੀ। ਪ੍ਰੋਗਰਾਮ ਆਪਣੇ ਪੂਰੇ ਜੋਬਨ ਤੇ ਚੱਲ ਰਿਹਾ। ਸ਼ੇਰਾ ਬੋਰ ਵਾਲੀਆ ਇੱਕ ਬੜਾ ਹੀ ਖੂਬਸੂਰਤ ਗੀਤ ਲੈ ਕੇ ਆਉਣਗੇ, ਪਰ ਡਿੰਪਲ ਜੀ ਕੁਝ ਕਹਿਣਾ ਚਾਹ ਰਹੇ ਨੇ ਇੱਕ ਸ਼ੇਰ ਦੇ ਰੂਪ 'ਚ।
ਸ਼ੇਰਾਂ ਦੇ ਪੁੱਤ ਵੀ ਸ਼ੇਰ ਜਾਣੇ ਜਾਂਦੇ ਨੇ, ਸ਼ੇਰਾਂ ਦੇ ਪੁੱਤ ਵੀ ਸ਼ੇਰ ਜਾਣੇ ਜਾਂਦੇ ਨੇ, ਲੱਖਾਂ ਵਿੱਚੋਂ ਸਿੱਖ ਹੀ ਪਹਿਚਾਨੇ ਜਾਂਦੇ ਨੇ। ਮੌਤ ਸਾਹਮਣੇ ਵੇਖ ਕੇ ਕਦੇ ਪਿੱਛੇ ਲੁਕਦੇ ਨਹੀਂ, ਤੇ ਪੁੱਤ ਸਰਦਾਰਾਂ ਦੇ ਕਿਸੇ ਅੱਗੇ ਝੁਕਦੇ ਨਹੀਂ।
ਲਓ ਜੀ, ਜ਼ੋਰਦਾਰ ਤਾਲੀਆਂ।
ਪੰਜਾਬ ਦੀ ਆਨ ਸ਼ਾਨ, ਜਰਨੈਲ ਤੇ ਨੇਤਾ, ਦਿਲਾਂ ਦੀ ਧੜਕਣ ਸਰਦਾਰ ਬਿਕਰਮ ਸਿੰਘ ਮਜੀਠੀਆ ਦਾ ਮੈਂ ਸਵਾਗਤ ਕਰਦੀ ਹਾਂ ਤੇ ਐਸਐਸਪੀ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਨੂੰ ਜੀ ਆਇਆਂ ਆਖਦੀ ਹਾਂ। ਤੇ ਇਹਨਾਂ ਸ਼ਬਦਾਂ ਦੇ ਨਾਲ ਹੀ ਤੇ ਹੁਣ ਤੁਹਾਡੇ ਸਾਹਮਣੇ ਇੱਕ ਖੂਬਸੂਰਤ ਗੀਤ ਲੈ ਕੇ ਆ ਰਹੇ ਨੇ ਸ਼ੇਰਾ ਬੋਹੜ ਵਾਲੀਆ।
ਦੇਖੋ ਜੀ, ਪਹਿਲਾਂ ਬੜੇ ਰੰਗ ਵਿਖਾ ਚੁੱਕੇ ਆਪਣੇ ਬੋਹੜ ਵਾਲੀਆ ਜੀ, ਪਰ ਇੱਕ ਬੜਾ ਹੀ ਖੂਬਸੂਰਤ ਇਹਨਾਂ ਦਾ ਗੀਤ, ਸੱਚੀਆਂ ਗੱਲਾਂ ਜਿਹੜੀਆਂ ਹੁੰਦੀਆਂ, ਉਹ ਪੇਸ਼ ਕਰ ਰਹੇ ਨੇ ਸ਼ੇਰਾ ਬੋਹੜ ਵਾਲੀਆ।
ਦੀ ਕੋਸ਼ਿਸ਼ ਬੰਦਾ ਕਰਦਾ ਰਹਿੰਦਾ ਏ, ਜਦ ਤੱਕ ਮਰਦਾ ਨਹੀਂ ਉਹ ਮੌਤ ਤੋਂ ਡਰਦਾ ਰਹਿੰਦਾ ਏ।
ਯਾਦਾਂ ਦਾ ਸੱਪ ਕਦੇ ਕਦੇ ਬਸ ਲੜਦਾ ਰਹਿੰਦਾ ਏ, ਉਂਝ ਤੇ ਸਾਡਾ ਤੇਰੇ ਬਾਝੋਂ ਸਰਦਾ ਰਹਿੰਦਾ ਏ। ਅਮਲ ਕਰੇ ਨਾ ਦੇਬੀ ਭਾਵੇਂ ਆਪ ਕਿਸੇ ਗੱਲ ਤੇ, ਪਰ ਯਾਰਾਂ ਨੂੰ ਜ਼ਰੂਰ ਨਸੀਹਤਾਂ ਕਰਦਾ ਰਹਿੰਦਾ। ਰੱਬ ਕੋਲੋਂ ਡਰਦਾ ਰਹੇ ਤਾਂ ਚੰਗਾ, ਕੀ ਪਤਾ ਉਸ ਡਾਢੇ ਦਾ ਉਹ ਕੀ ਤੋਂ ਕੀ ਕਰ ਜਾਵੇ। ਰਾਜੇ ਨੂੰ ਉਹ ਕਰਦਾ ਮੰਗਤਾ ਤੇ ਮੰਗਤਾ ਤਖਤ ਬਿਠਾਵੇ। ਰੱਬ ਕੋਲੋਂ ਡਰਦਾ ਰਹੇ ਤਾਂ ਚੰਗਾ, ਬੰਦਾ ਇੱਕੋ ਦਰਦਾ ਰਹੇ ਤਾਂ ਚੰਗਾ। ਬੰਦ ਹੈ ਮੁੱਠੀ ਫੇਰ ਤਾਂ ਇਸ ਦੀ ਕੀਮਤ ਹੈ, ਇੱਜ਼ਤ ਉੱਤੇ ਪਰਦਾ ਰਹੇ ਤਾਂ ਚੰਗਾ। ਕਿਸੇ ਨੂੰ ਚੇਤੇ ਕਰਕੇ ਰੋਣ ਚ ਮਜ਼ਾ ਬੜਾ, ਉਹ ਕਦੇ ਕਦੇ ਮਨ ਭਰਦਾ ਰਹੇ ਤਾਂ ਚੰਗਾ। ਵਿਹਲਾ ਰਹਿ ਕੇ ਨਸ਼ਿਆਂ ਦੇ ਵਿੱਚ ਪੈ ਜਾਂਦਾ, ਉਹ ਜੇ ਗੱਭਰੂ ਪੁੱਤ ਕੰਮ ਕਰਦਾ ਰਹੇ ਤਾਂ ਚੰਗਾ। ਕਿਸੇ ਤੋਂ ਮੰਗਣਾ ਦੇਬੀ ਮੌਤ ਬਰਾਬਰ ਹੈ, ਉਸ ਰੱਬ ਵੱਲੋਂ ਹੀ ਸਰਦਾ ਰਹੇ ਤਾਂ ਚੰਗਾ। ਅੱਖ ਵਿੱਚ ਪੈ ਜਾਵੇ ਵਾਲ ਤੰਗ ਕਰਦਾ, ਜਿੰਦਰੇ ਨੂੰ ਲੱਗ ਜਾਏ ਜੰਗਾਲ ਤੰਗ ਕਰਦਾ। ਯਾਰ ਮਿਲੇ ਰੂਹ ਤੋਂ ਕੰਗਾਲ ਤੰਗ ਕਰਦਾ, ਉਹ ਬੈਂਕ ਦਾ ਵਿਆਜ ਕਈ ਸਾਲ ਤੰਗ ਕਰਦਾ। ਮਿਲੇ ਜੇ ਨਾ ਮਾਲ ਬੜਾ ਚੀਕਦੇ ਟਰੱਕਾਂ ਵਾਲੇ, ਤੇ ਅਮਲੀ ਦਾ ਮੁੱਕ ਜਾਵੇ ਮਾਲ ਤੰਗ ਕਰਦਾ। ਘੁੱਟੀ ਚਾਰੇ ਪਾਸਿਓਂ ਰਜਾਈ ਤਾਂ ਵੀ ਠੰਡ ਲੱਗੇ, ਉਹ ਦੇਬੀ ਛੜੇ ਬੰਦੇ ਨੂੰ ਸਿਆਲ।
ਜੇ ਕੋਈ ਬੰਦਾ ਆਖੇ ਮੇਰੀ ਵਹੁਟੀ ਨਾਲ ਕਦੇ ਵੀ ਲੜਾਈ ਨਹੀਂ ਹੁੰਦੀ, ਉਹ ਬੰਦਾ ਝੂਠ ਬੋਲਦਾ। ਇੰਡੀਆ 'ਚ ਅਫਸਰ ਹੋਵੇ ਤੇ ਆਖੇ ਉੱਪਰੋਂ ਕਮਾਈ ਨਹੀਂ ਹੁੰਦੀ, ਉਹ ਬੰਦਾ ਝੂਠ ਬੋਲਦਾ। ਜੇ ਕੋਈ ਮੁੰਡਾ ਆਖੇ 20ਵੇਂ ਸਾਲ ਤੱਕ ਕਿਸੇ ਨੂੰ ਅੱਖ ਨਹੀਂ ਮਾਰੀ, ਉਹ ਮੁੰਡਾ ਝੂਠ ਬੋਲਦਾ। ਜਿਹੜਾ ਕਹਿੰਦਾ ਦਿਲ ਦੇ ਫਰੇਮ ਵਿੱਚ ਕੋਈ ਤਸਵੀਰ ਨਹੀਂ ਉਤਾਰੀ, ਉਹ ਵੀ ਮੁੰਡਾ ਝੂਠ ਬੋਲਦਾ। ਜੇ ਕੋਈ ਬੀਬੀ ਆਖੇ, ਮਾਫੀ ਚਾਹੁੰਦਾ ਭੈਣ, ਮੈਨੂੰ ਨਵੇਂ ਸੂਟ ਪਾਉਣ ਦਾ ਫਰਕ ਨਹੀਂ ਓ ਕੋਈ, ਉਹ ਬੀਬੀ ਝੂਠ ਬੋਲਦੀ। ਦੇਬੀ ਜੇ ਕੋਈ ਆਖੇ ਮੈਨੂੰ ਸੱਸ ਅਤੇ ਮਾਂ 'ਚ ਫਰਕ ਨਹੀਂ ਓ ਕੋਈ, 1000-1500 ਪਿੱਛੇ ਹੈਗਾ ਇੱਕ ਦਿਨ, ਪਰ ਬਾਕੀ ਫਿਰਿਆ ਪੁੱਛ, ਉਹ ਬੀਬੀ ਝੂਠ ਬੋਲਦੀ। ਮੈਂ ਅੱਗੇ ਵੀ ਗੱਲ ਕੀਤੀ ਸੀ, ਦੌਰ ਜਿਹੜਾ ਚੱਲ ਗਿਆ ਸਾਡੇ ਵੀਰਾਂ, ਸਾਡੇ ਗਾਇਕਾਂ ਦਾ। ਦੇਬੀ ਭਾਜੀ ਨੇ ਬੜੀਆਂ ਖੂਬਸੂਰਤ ਲਾਈਨਾਂ ਲਿਖੀਆਂ ਨੇ। ਕੱਖ ਸਮਝ ਨਹੀਂ ਆਉਂਦੀ ਪਰ ਦਿਖਾਵੇ ਲਈ ਸੀਡੀ ਉੱਤੇ ਇੰਗਲਿਸ਼ ਗਾਣੇ ਲਾਉਂਦਾ ਏ। ਨੰਗ ਦਿਖਾਲਣ ਦੇ ਵਿੱਚ ਕਹਿੰਦੇ ਹਰਜ ਹੈ ਕੀ, ਉਹ ਪੈਸੇ ਦੇਖੋ ਕਿਹੜਾ ਵੱਧ ਕਮਾਉਂਦਾ ਏ। ਦੇਬੀ ਆਸ਼ਿਕ ਥੋੜੇ ਸੁਥਰੇ ਗੀਤਾਂ ਦੇ, ਕਿਹੜਾ ਦੇਖੇ ਕੌਣ ਸੁਰੀਲਾ ਗਾਉਂਦਾ ਏ। ਭਈ ਲੋਕੀ ਵੱਡਾ ਸਿੰਗਰ ਕਹਿੰਦੇ ਉਸੇ ਨੂੰ, ਉਹ ਟੀਵੀ ਉੱਤੇ ਰੋਜ਼ ਹੀ ਜਿਹੜਾ ਆਉਂਦਾ ਏ। ਤੰਗ ਕਰੇ ਪਰਜਾ ਨੂੰ ਰਾਜਾ ਨਹੀਂ ਚਾਹੀਦਾ, ਤੇ ਜੇ ਦਿਲੋਂ ਸਤਿਕਾਰ ਨਹੀਂ ਫਿਰ ਪਰਜਾ ਨਹੀਂ ਚਾਹੀਦੀ। ਦੋ ਚਾਰ ਕਾਗਜ਼ਾਂ ਦੀ ਦਾਰੂ ਪੀ ਕੇ ਦੋਸਤੋ ਭੜਕ ਮੁਹੱਲੇ ਵਿੱਚ ਮਾਰਨੀ ਨਹੀਂ ਚਾਹੀਦੀ। ਮੈਡਮਾਂ ਨੂੰ ਬੱਚੇ ਪੜ੍ਹਾਉਣੇ ਯਾਰੋ ਚਾਹੀਦੇ, ਹੱਥ 'ਚ ਸਵੈਟਰ ਸਲਾਈ ਨਹੀਂ ਓ ਚਾਹੀਦੀ। ਹਾਂਜੀ ਸ਼ੁਕਰ। ਭੈਣਾਂ ਕਰ ਭਾਈ ਮਾੜਾ, ਹੋਵੇ ਭਰਜਾਈ ਮਾੜੀ, ਸੱਤ ਕਬੀਲੀ ਮਾੜੀ, ਕੁੜੀ ਹੋਈ ਦਿੱਲੀ ਮਾੜੀ, ਹਾਕਮ ਦੀ ਗਾੜੀ ਮਾੜੀ, ਘੋੜੇ ਦੀ ਪਛਾੜੀ ਮਾੜੀ, ਹੱਦੋਂ ਵੱਧ ਬੋਲਣ ਮਾੜਾ, ਮੇਲਿਆਂ ਦਾ ਤੋਲਣ ਮਾੜਾ, ਹੱਦੋਂ ਵੱਧ ਸੌਣਾ ਮਾੜਾ, ਕੰਠ ਤੇ ਗਾਉਣਾ ਮਾੜਾ, ਚੌਂਕ ਦੇ ਵਿੱਚ ਵਿੱਚ ਭਾਰੀ ਨਹੀਂ ਚਾਹੀਦੀ, ਬੋਲਾਂ ਦੇ ਕੱਚੇ ਦੇ ਨਾਲ ਯਾਰੀ ਨਹੀਂ ਚਾਹੀਦੀ, ਬੋਲਾਂ ਦੇ ਕੱਚੇ ਦੇ ਨਾਲ ਯਾਰੀ ਨਹੀਂ ਚਾਹੀਦੀ, ਬੋਲਾਂ ਦੇ ਕੱਚੇ ਦੇ ਨਾਲ।